ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਨੰਨੇ ਮੁੰਨੇ ਬੱਚੇ, ਸਕੂਲ ਮੁੱਖ ਅਧਿਆਪਕਾ, ਸਕੂਲ ਦਾ ਸਟਾਫ, ਮਨੁੱਖੀ ਅਧਿਕਾਰ ਮੰਚ ਵੱਲੋਂ ਮੇਰੇ ਨਾਲ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ, ਸਭ ਤੋਂ ਪਹਿਲਾਂ ਲਵਾਈਏ ਹਾਜ਼ਰੀ ਗੁਰੂ ਚਰਨਾਂ 'ਚ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨੰਨੇ ਮੁੰਨੇ ਬੱਚੇ, ਜਿਨ੍ਹਾਂ ਲਈ ਅੱਜ ਆਪਾਂ ਇਹ ਪ੍ਰੋਗਰਾਮ ਉਲੀਕਿਆ, ਜਿਸ ਦੇ ਵਿੱਚ ਫਸਟ ਪੋਜੀਸ਼ਨ, ਸੈਕੰਡ, ਥਰਡ ਜਿਨ੍ਹਾਂ ਬੱਚਿਆਂ ਨੇ ਮੱਲਾਂ ਮਾਰੀਆਂ ਨੇ, ਅੱਜ ਉਹਨਾਂ ਨੂੰ ਇਸ ਸਟੇਜ ਤੋਂ ਸਨਮਾਨ ਪੱਤਰ, ਸਨਮਾਨ ਸਰਟੀਫਿਕੇਟ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਪਿਆਰੇ ਬੱਚਿਓ, ਜਿਹੜੇ ਅੱਜ ਬੱਚਿਆਂ ਨੂੰ ਅੱਜ ਸਨਮਾਨ ਮਿਲਣਾ ਹੈ, ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਖੁਸ਼ੀ ਉੱਭਰਦੀ ਹੋਵੇਗੀ। ਪਰ ਜਿਹੜੇ ਉਹਨਾਂ ਦੇ ਨਾਲ ਕੋਈ 2 ਨੰਬਰਾਂ ਤੇ, ਕੋਈ 4 ਨੰਬਰਾਂ ਤੇ, ਕੋਈ 6 ਨੰਬਰਾਂ ਤੇ ਪਿੱਛੇ ਰਹੇ ਨੇ, ਉਹਨਾਂ ਲਈ ਉਹ ਬੱਚੇ ਅੱਜ ਪ੍ਰੇਰਨਾ ਸਰੋਤ ਨੇ। ਉਹਨਾਂ ਵੱਲ ਦੇਖ ਕੇ ਉਹਨਾਂ ਬੱਚਿਆਂ ਨੂੰ ਵੀ ਚਾਹੀਦਾ ਕਿ ਅਗਲੇ ਸਾਲ ਉਹ ਇਨਾਮ ਲੈਣ ਵਾਲੀ ਇੱਕ ਲੰਬੀ ਲਾਈਨ ਬਣਾਉਣ, ਲੰਬੀ ਕਤਾਰ ਬਣਾਉਣ, ਤਾਂ ਜੋ ਛੱਜੂ ਮਾਜਰਾ ਸਕੂਲ ਦਾ ਜਿਹੜਾ ਅੱਜ ਆਪਾਂ ਨਾਂ ਏ, ਉਹਨੂੰ ਚਾਰ ਚੰਨ ਕਹਿੰਦੇ ਆ ਆਪਾਂ, ਚਾਰਾਂ ਦੀ ਜਗ੍ਹਾ ਤੇ ਆਪਾਂ 16 ਚੰਨ ਲਾ ਸਕੀਏ। ਪਿਆਰੇ ਬੱਚਿਓ, ਮੈਂ ਹੀ ਧੰਨਵਾਦ ਕਰਾਂ ਸਾਡੇ ਪੰਜਾਬ ਚੇਅਰਮੈਨ ਗੁਰਪ੍ਰੀਤ ਸਿੰਘ ਝਾਮਕਰ, ਮੈਡਮ ਬਲਵਿੰਦਰ ਕੌਰ, ਚੀਫ ਸੈਕਟਰੀ ਇੰਡੀਆ, ਸੁਰਿੰਦਰ ਸਿੰਘ, ਮੀਤ ਪ੍ਰਧਾਨ ਪੰਜਾਬ, ਗੁਰਕੀਰਤ ਸਿੰਘ ਖੇੜਾ, ਕੋਆਰਡੀਨੇਟਰ ਇੰਡੀਆ, ਹਰਬੰਸ ਕੌਰ ਮਾਵੀ, ਮੀਤ ਪ੍ਰਧਾਨ, ਮੈਡਮ ਪਿੰਕੀ ਸ਼ਰਮਾ ਜੀ, ਪ੍ਰਧਾਨ ਇਸਤਰੀ ਵਿੰਗ, ਮਨੁੱਖੀ ਅਧਿਕਾਰ ਮੰਚ ਪੰਜਾਬ। ਮੇਰੇ ਪਿਆਰੇ ਬੱਚਿਓ, ਥੋੜਾ ਜਿਹਾ ਆਪਾਂ ਰੌਲੇ ਨੂੰ ਸੰਕੋਚ ਕਰੀਏ, ਥੋੜਾ ਜਿਹਾ ਰੌਲਾ ਘਟਾਓ ਇਹਨਾਂ ਦਾ।
ਓ ਬੱਚਿਓ,
ਜਿਨ੍ਹਾਂ ਬੱਚਿਆਂ ਨੇ ਅੱਜ ਪੁਜੀਸ਼ਨਾਂ ਲਿੱਤੀਆਂ ਨੇ, ਪਤਾ ਹੈ ਬੱਚਿਓ ਤੁਹਾਨੂੰ ਕਿ ਉਹਨਾਂ ਨੇ ਆਪਣੀ ਨੀਂਦ ਤਿਆਗੀ ਹੋਵੇਗੀ। ਉਹਨਾਂ ਨੇ ਆਪਣੀ ਨੀਂਦ ਨੂੰ ਤਿਆਗ ਕੇ ਕਿਤਾਬਾਂ ਨੂੰ ਵੀ ਜਗਾਇਆ ਹੋਵੇਗਾ, ਤਾਂ ਅੱਜ ਉਹ ਪਹਿਲੀ ਕਤਾਰ, ਦੂਜੀ ਜਾਂ ਤੀਜੀ ਕਤਾਰ ਦੇ ਵਿੱਚ ਖੜ੍ਹੇ ਨੇ। ਮੈਂ ਅਕਸਰ ਇੱਕ ਵਰਡ ਬੋਲਿਆ ਕਰਦਾ ਹਾਂ ਕਿ ਬੱਚਿਆਂ ਨੂੰ ਉਹ ਹਰ ਇੱਕ ਬੱਚੇ ਨੂੰ ਕਰਨਾ ਚਾਹੀਦਾ ਹੈ। ਉਹ ਬੱਚੇ ਕਿਹੜਾ ਵਰਡ ਆ ਉਹ, ਜਿਹਨੂੰ ਅਸੀਂ LOVE ਕਹਿੰਦੇ ਆ, ਲਵ। ਪਰ ਉਹ ਲਵ ਸ਼ਬਦ ਆ ਜਿਹੜਾ, ਉਹ ਲਵ ਕਰਨਾ ਕਿੱਥੇ ਆ ਅਸੀਂ, ਕਰਨਾ ਕਿਹਨਾਂ ਨੂੰ ਆ? ਜਿਵੇਂ ਆਪਾਂ ਆਪਣੇ ਮਾਂ-ਬਾਪ ਨੂੰ ਲਵ ਕਰਦੇ ਆ, ਉਵੇਂ ਹੀ ਬੱਚਿਓ ਆਪਾਂ ਆਪਣੀਆਂ ਕਾਪੀਆਂ ਤੇ ਕਿਤਾਬਾਂ ਨੂੰ ਲਵ ਕਰਨਾ ਹੈ। ਜਦੋਂ ਤੁਸੀਂ ਆਪਣੀਆਂ ਕਾਪੀਆਂ ਤੇ ਕਿਤਾਬਾਂ ਨੂੰ ਪਿਆਰ ਕਰੋਗੇ, ਫਿਰ ਆ ਜਿਹੜੀਆਂ ਪੁਜੀਸ਼ਨਾਂ ਛੋਟੀਆਂ-ਮੋਟੀਆਂ ਨੇ, ਇਹ ਤੁਹਾਡੇ ਲਈ ਨਾ ਮਾਤਰ ਲੱਗਣਗੀਆਂ। ਜਿਸ ਚੀਜ਼ ਨੂੰ ਅਸੀਂ ਪਿਆਰ ਕਰਦੇ ਹਾਂ, ਉਹ ਆਪਣੇ ਵੱਲੋਂ ਵੀ ਸਾਨੂੰ ਬਹੁਤ ਕੁਝ ਬਖਸ਼ਦੀ ਆ, ਬਹੁਤ ਕੁਝ ਦਿੰਦੀ ਆ। ਜਿਵੇਂ ਮਾਂ ਦੀ ਗੱਲ ਕਰਦੇ ਹਾਂ ਆਪਾਂ, ਮਾਂ ਸਾਨੂੰ ਜਦੋਂ ਪਿਆਰ ਕਰਦੀ ਆ ਤਾਂ ਲੁਕੋ ਲੁਕੋ ਕੇ ਉਹ ਚੀਜ਼ਾਂ ਵੀ ਦਿੰਦੀ ਆ। ਜਿਹੜਾ ਉਹਦਾ ਪਿਆਰਾ ਬੱਚਾ ਹੁੰਦਾ ਹੈ, ਉਸ ਨੂੰ ਡਬਲ ਟ੍ਰਿਪਲ ਵੀ ਚੀਜ਼ਾਂ ਮਿਲਦੀਆਂ ਨੇ। ਐਵੇਂ ਹੀ ਸਾਡੀਆਂ ਕਿਤਾਬਾਂ ਨੇ, ਕਿਤਾਬਾਂ ਬੋਲਦੀਆਂ ਨੇ, ਕਿਤਾਬਾਂ ਸੁਣਦੀਆਂ ਨੇ। ਦੇਖਿਆ ਬੱਚੇ ਕਦੋਂ ਤੁਸੀਂ ਵੀ ਕਿਤਾਬ ਬੋਲ ਰਹੀ ਆ, ਕਿਤਾਬ ਸੁਣ ਰਹੀ ਆ? ਜਦੋਂ ਕਿਤਾਬ ਦੇ ਨਾਲ ਤੁਸੀਂ ਬੋਲੋਗੇ, ਤੁਸੀਂ ਉਸ ਨੂੰ ਸੁਣੋਗੇ, ਤਾਂ ਤੁਹਾਡਾ ਪਿਆਰ ਗੂੜ੍ਹਾ ਹੋ ਜਾਵੇਗਾ। ਪਿਆਰ ਇੰਨਾ ਕੁ ਗੂੜ੍ਹਾ ਹੋ ਜਾਵੇਗਾ ਕਿ ਉਸ ਨੂੰ ਤੋੜਨਾ ਮੁਸ਼ਕਲ ਹੋਵੇਗਾ। ਫਿਰ ਉਹੀ ਪਿਆਰ ਤੁਹਾਨੂੰ IAS, IPS, PPS ਜਾਂ PCS ਵਰਗੇ ਅਹੁਦਿਆਂ ਦੇ ਉੱਤੇ ਬਿਠਾਉਂਦੀ ਆ। ਚਲੋ ਆਪਾਂ ਬਿਨਾਂ ਮਾਈਕ ਤੋਂ ਚੱਲਦੇ ਆਂ, ਕੋਈ ਨਹੀਂ, ਜਦੋਂ ਕੁ ਤੱਕ ਚੱਲਦਾ ਆਪਾਂ ਉਦੋਂ ਕੁ ਤੱਕ ਸਾਹ ਚਲਾਉਂਦੇ ਆਂ। Hello, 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 hello. ਇਹਦੀ ਈਕੋ ਬੰਦ ਕਰ ਦਿਓ ਯਾਰ, ਸਾਹ ਬੜਾ ਖਿੱਚਦਾ ਇਹ।
Hello, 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 hello. Hello. ਚੱਲ ਬਸ ਇੱਥੇ ਕੁ ਟਿਕਿਆ ਰਹਿਣ ਦੇ ਵੀ। ਹਾਂ ਬੱਚਿਓ, ਆਪਾਂ ਗੱਲ ਕਰਦੇ ਸੀ ਕਿ ਜੇ ਅਸੀਂ ਕਿਤਾਬਾਂ ਦੇ ਨਾਲ ਪਿਆਰ ਪਾ ਕੇ ਰੱਖਦੇ ਹਾਂ, ਫਿਰ ਉਹ ਕਿਤਾਬਾਂ ਸਾਨੂੰ IPS, IAS, PPS, PCS ਉਹਨਾਂ ਤੱਕ ਖਿੱਚ ਕੇ ਲੈ ਕੇ ਜਾਂਦੀ ਆ। ਸਾਡੀ ਵਿੱਦਿਆ ਇੱਕ ਉਹ ਜਹਾਜ਼ ਆ, ਉਹ ਪਤੰਗ ਆ ਜਿਹੜਾ ਤੁਹਾਡੇ ਇਸ਼ਾਰੇ ਦੇ ਨਾਲ ਚੜ੍ਹਦਾ ਹੈ। ਤੁਸੀਂ ਜਿੱਥੇ ਜਾਣਾ ਚਾਹੁੰਦੇ ਆ, ਪੜ੍ਹਾਈ ਦੇ ਆਸਰੇ ਜਾ ਸਕਦੇ ਆ। ਜਿੰਨੀ ਉਚਾਈ ਤੇ ਪੜ੍ਹਾਈ ਤੁਹਾਨੂੰ ਲੈ ਕੇ ਚਲੀ ਗਈ, ਉਹ ਫਿਰ ਉੱਥੋਂ ਵਾਪਸ ਨਹੀਂ ਲੈ ਕੇ ਆਉਂਦੀ। ਜਿਹਨੇ 8ਵੀਂ ਕੀਤੀ ਆ, ਉਹ ਕਹਿੰਦਾ 8ਵੀਂ ਪਾਸ ਆ, ਉਹ 6ਵੀਂ 'ਚ ਨਹੀਂ ਆ ਸਕਦਾ। ਕੁਝ ਬੱਚਿਆਂ ਨੇ ਮੈਟ੍ਰਿਕ ਕੀਤੀ, 10ਵੀਂ ਪਾਸ ਨੇ, ਉਹ 10ਵੀਂ ਤੋਂ ਥੱਲੇ ਨਹੀਂ ਆ ਸਕਦੇ। ਕਈਆਂ ਬੱਚਿਆਂ ਨੇ 10+2 ਕੀਤੀ, BA ਕੀਤੀ, MA ਕੀਤੀ, ਜਾਂ ਉਹਨਾਂ ਨੇ ਮਾਸਟਰ ਡਿਗਰੀ ਕੀਤੀ, ਜਿੱਥੋਂ ਤੱਕ ਉਹ ਚਲੇ ਗਏ ਉਸ ਤੋਂ ਥੱਲੇ ਨਹੀਂ ਆਏ, ਉਹ ਆ ਨਹੀਂ ਸਕਦੇ, ਕਿਉਂਕਿ ਜਿਹੜਾ ਪੜ੍ਹਾਈ ਦਾ ਮਿਆਰ ਆ ਉਸ ਨੂੰ ਉੱਚੇ ਚੱਕਣ ਦੀ ਜ਼ਰੂਰਤ ਆ। ਉਹ ਉੱਚਾ ਕੌਣ ਚੱਕ ਰਿਹਾ ਹੈ? ਮੇਰੇ ਕੋਲ ਮੈਡਮ ਰਜਿੰਦਰ ਜੀ ਖੜੇ ਨੇ, ਤੁਹਾਡੇ ਹੈੱਡ ਟੀਚਰ ਬੈਠੇ ਨੇ ਮੈਡਮ ਮਨਜੀਤ ਜੀ, ਸਕੂਲ ਦਾ ਸਟਾਫ, ਜਿਨ੍ਹਾਂ ਨੂੰ ਅਸੀਂ ਅਧਿਆਪਕ ਕਹਿੰਦੇ ਹਾਂ। ਅਧਿਆਪਕ ਸਾਡਾ ਉਹ ਗੁਰੂ ਆ। ਇਹਨੂੰ ਯਾਰ ਸੈੱਟ ਜਿਹਾ ਕਰਨਾ ਨਹੀਂ, ਬੰਦ ਕਰ ਦੇ 10 ਮਿੰਟ, ਕੋਈ ਗੱਲ ਨਹੀਂ, ਆਪਾਂ ਇਹ ਤੋਂ ਬਿਨਾਂ ਹੀ ਚੱਲਾਂਗੇ। ਕਿਉਂਕਿ ਜਿਹੜੇ ਆਪਾਂ ਇੱਥੇ ਸਿਆਣੇ ਲੋਕ ਬੈਠੇ ਨੇ, ਬੁੱਧੀਜੀਵੀ ਲੋਕ ਬੈਠੇ ਨੇ, ਮਾਈਕ ਉਹਨਾਂ ਤੋਂ ਡਰਦਾ ਹੈ। ਕਿਸੇ ਗਾਉਣੇ ਵਾਲੀ ਨੇ ਗਾਉਣਾ ਹੁੰਦਾ ਨਾ, ਤਾਂ ਇਹੀ ਮਾਈਕ ਨੇ ਧੁੰਮਾਂ ਪੱਟਣੀਆਂ ਸੀ। ਸੱਚ ਆ ਇਹ। ਜਦੋਂ ਕਿਤੇ ਸੱਚ ਅੱਗੇ ਆਉਂਦਾ ਨਾ, ਸੱਚ ਨੂੰ ਫਿਰ ਕਲਯੁੱਗ ਵੀ ਕਹਿੰਦਾ ਵੀ ਸੱਚ ਨੂੰ ਪਿੱਛੇ ਰੱਖੀਏ, ਅੱਗੇ ਨਾ ਆਵੇ, ਪਿੱਛੇ ਰੱਖੀਏ। ਉਹੀ ਆਪਣੇ ਨਾਲ ਹੋ ਰਿਹਾ। ਛੇੜ ਨਾ ਮੇਰਾ ਵੀਰ, ਹੁਣ ਇਹਨੂੰ ਰਹਿਣ ਦੇ, ਨਹੀਂ ਹੁਣ ਨਾ ਛੇੜੀਂ, ਬਹੁਤ ਵਧੀਆ ਚੱਲਦਾ।
ਮੈਂ ਜ਼ਿਆਦਾ ਸਮਾਂ ਨਹੀਂ ਲਾਉਣਾ, ਸਿਰਫ ਥੋੜ੍ਹੀਆਂ ਗੱਲਾਂ ਕਰਨੀਆਂ ਨੇ। ਅਜੇ ਤਾਂ ਮੈਨੂੰ ਹੁਣ ਗਰਮੀ ਜਿਹੀ ਆਉਣ ਲੱਗੀ ਸੀ ਵੀ ਹਾਂ, ਮੈਂ ਅਸਲ ਸਥਿਤੀ 'ਚ ਆਇਆ ਗੱਲਾਂ ਬਾਤਾਂ ਦੇ ਵਿੱਚ। ਹਾਂ, ਆਪਾਂ ਗੱਲ ਕਰਦੇ ਸੀ ਟੀਚਰਾਂ ਦੀ। ਸਾਡਾ ਜਿਹੜਾ ਇਹ ਸਕੂਲ ਆ, ਇਹ ਸਭ ਤੋਂ ਵੱਡਾ ਮੰਦਿਰ ਆ। ਸੋਹਣ ਸਿੰਘ ਜੀ ਬੋਲ ਰਹੇ ਸੀ, ਇਹਨਾਂ ਦਾ ਬਹੁਤ ਬੋਲਣਾ ਇੱਕ ਕਾਇਦੇਦਾਰ ਸੀ, ਮਾਇਨਾ ਰੱਖਦਾ ਸੀ ਉਸ ਗੱਲ ਦੇ ਨਾਲ ਕਿ ਇਹ ਕਿੰਨਾ ਇਸ ਮੰਦਿਰ ਦੇ ਨਾਲ ਪਿਆਰ ਕਰਦੇ ਨੇ। ਇਹ ਸਾਡਾ ਉਹ ਮੰਦਿਰ ਆ ਜਿਹੜਾ ਹਰ ਇੱਕ ਗੁਰਦੁਆਰੇ ਤੋਂ, ਮੰਦਿਰ ਤੋਂ, ਮਸਜਿਦ ਤੋਂ ਜਾਂ ਗਿਰਜਾ ਘਰ ਤੋਂ ਉੱਚਾ ਮੰਦਿਰ ਆ ਜਿਹੜਾ, ਉਹ ਸਾਡਾ ਇਹ ਸੰਸਥਾ ਹੈ ਸਾਡੀ, ਜਿਹਨੂੰ ਅਸੀਂ ਸਕੂਲ ਕਹਿੰਦੇ ਹਾਂ। ਅਗਰ ਅਸੀਂ ਕੋਈ ਦਾਨ ਸਕੂਲ 'ਚ ਦਿੰਨੇ ਆ ਤਾਂ ਉਹ ਸਾਡਾ ਉਹਨਾਂ ਮੰਦਿਰਾਂ ਨਾਲੋਂ ਕਿਤੇ ਵੱਧ ਦਾਨ ਸਾਡਾ ਇੱਥੇ ਗਿਣਿਆ ਜਾਂਦਾ ਹੈ। ਅਗਰ ਸਾਡੇ ਮੰਦਿਰ ਵਧੀਆ ਹੋਣ, ਇੱਥੋਂ ਦੀ ਪੜ੍ਹਾਈ ਉੱਚੀ ਹੋਵੇ, ਤੇ ਫਿਰ ਸਾਡਾ ਸਮਾਜ ਆ ਜਿਹੜਾ, ਉਸ ਨੂੰ ਵਧੀਆ ਬਣਾਉਣ ਦੇ ਵਿੱਚ ਲੰਬਾ ਸਮਾਂ ਨਹੀਂ ਲੱਗੇਗਾ। ਮੇਰੇ ਸਮਾਜ ਵਾਲਿਓ, ਆਪਾਂ ਜਿੱਥੇ ਵੀ ਕਿਤੇ ਜਾਂਦੇ ਆ, ਮਾਫ ਕਰਨਾ, ਸ਼ਾਇਦ ਮੇਰੀ ਗੱਲ ਕੌੜੀ ਲੱਗੇਗੀ। ਅਸੀਂ ਕਾਂਗਰਸ ਦੇ ਕਿਸੇ ਇਕੱਠ 'ਚ ਜਾਈਏ, ਸਾਨੂੰ ਕਾਂਗਰਸ ਦੀਆਂ ਗੱਲਾਂ ਮਿੱਠੀਆਂ ਲੱਗਦੀਆਂ ਨੇ। ਅਸੀਂ ਅਕਾਲੀਆਂ ਦੇ ਇਕੱਠ ਵਿੱਚ ਚਲੇ ਜਾਈਏ ਤਾਂ ਉੱਥੇ ਸਾਨੂੰ ਅਕਾਲੀਆਂ ਦੀਆਂ ਗੱਲਾਂ ਮਿੱਠੀਆਂ ਲੱਗਦੀਆਂ ਨੇ। ਅਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਚਲੇ ਜਾਈਏ, ਉੱਥੇ ਸਾਨੂੰ ਉਹਨਾਂ ਦੀਆਂ ਗੱਲਾਂ ਮਿੱਠੀਆਂ ਲੱਗਦੀਆਂ ਨੇ। ਅਸੀਂ ਜਿਹੜੀਆਂ ਸਿਆਣੀਆਂ ਗੱਲਾਂ ਨੇ ਉਹਨਾਂ ਨੂੰ ਲੁਕੋ ਕੇ ਰੱਖ ਲੈਂਦੇ ਆ। ਪਰ ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਗੱਲਾਂ ਨੂੰ ਤੁਹਾਡੇ ਚਰਨਾਂ ਦੇ ਵਿੱਚ ਰੱਖਣ ਲਈ। ਮੇਰੇ ਸਮਾਜ ਵਾਲਿਓ, ਅੱਜ ਆਪਾਂ ਗਿਣਿਆ ਹੋਣਾ ਹੈ, ਦੇਖਿਆ ਹੋਣਾ ਹੈ ਕਿ ਸਾਡਾ ਪੰਜਾਬ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ ਹੈ। ਜਿਹੜੀਆਂ ਮੈਦਾਨਾਂ ਦੇ ਅੰਦਰ ਜਾ ਕੇ ਸ਼ਰਤਾਂ ਲੱਗਦੀਆਂ ਸੀ, ਅੱਜ ਉਹ ਸ਼ਰਤਾਂ ਭੁੱਲ ਗਏ ਆ। ਅੱਜ ਯਾਦ ਕੀ ਰਹਿ ਗਿਆ? ਅੱਜ ਯਾਦ ਰਿਹਾ ਸਾਡੀ ਮਾਂ ਦਾ ਰੋਣਾ, ਸਾਡੀ ਮਾਂ ਦੀਆਂ ਚੀਕਾਂ। ਕਿਹੜੀਆਂ ਚੀਕਾਂ? ਜਦੋਂ ਉਹਦਾ ਪੁੱਤ ਪਿਆ ਹੁੰਦਾ ਤੇ ਉਹ ਚਿੱਟਾ ਸੱਥਰ ਵਿਛਾ ਕੇ ਬੈਠੀ ਹੁੰਦੀ ਆ ਕਿ ਪੁੱਤਰਾ ਉੱਠ, ਉੱਠ ਮੇਰੇ ਸ਼ੇਰਾ, ਮੇਰਾ ਤੇਰੇ ਤੋਂ ਬਿਨਾਂ ਮੇਰੇ ਜੱਗ ਵਿੱਚ ਕੋਈ ਨਹੀਂ। ਉਹਨੂੰ ਉੱਥੇ ਬਚਾਇਆ ਕਿਹਨੇ ਹੁੰਦਾ ਹੈ? ਨਸ਼ੇ ਦੇ ਤਸਕਰਾਂ ਨੇ। ਤੇ ਸਾਡੀ ਭੈਣ ਉੱਚੀ ਉੱਚੀ ਰੋਂਦੀ ਹੁੰਦੀ ਆ, ਵੀਰਾ ਉੱਠ, ਮੇਰੀ ਕਲਾਈ ਦੇ ਉੱਤੇ, ਮੇਰੀ ਬਾਂਹ ਦੇ ਉੱਤੇ ਕਿਸੇ ਨੇ ਰੱਖੜੀ ਨਹੀਂ ਬੰਨ੍ਹਣੀ। ਅੱਜ ਮੇਰੀ ਕਲਾਈ ਉਹ ਰੱਖੜੀ ਤੋਂ ਸੱਖਣੀ ਹੋ ਗਈ। ਤੇ ਕੁਝ ਸਾਡੀਆਂ ਭੈਣਾਂ, ਸਾਡੀਆਂ ਧੀਆਂ ਉਹ ਹੋਣਗੀਆਂ ਜਿਨ੍ਹਾਂ ਦੇ ਸਿਰ ਦੇ ਉੱਤੋਂ ਚੁੰਨੀ ਉੱਡ ਜਾਂਦੀ।
ਚੁੰਨੀ ਉੜੀ ਨੂੰ ਕੋਈ ਨਹੀਂ ਕਹਿੰਦਾ ਕਿ ਧੀਏ, ਅੱਜ ਤੇਰਾ ਸੁਹਾਗ ਉੱਜੜ ਗਿਆ। ਅਸੀਂ ਅੱਜ ਸੁਹਾਗ ਨੂੰ ਸੰਭਾਲਣ ਤੋਂ ਬਾਅਦ ਅਸੀਂ ਇੱਕ ਡੰਡੇ ਦੇ ਵਿੱਚ ਝੰਡਾ ਪਾ ਕੇ ਅਸੀਂ ਨਸ਼ਾ ਵਿਰੋਧੀ ਰੈਲੀਆਂ ਕਰਾਂਗੇ, ਕੋਈ ਨਹੀਂ ਕਹਿੰਦਾ। ਅਸੀਂ ਸਭ ਚੱਲਦੇ ਦੇ ਨਾਂ ਨੂੰ ਮੱਥਾ ਟੇਕ ਕੇ ਪਿੱਛੇ ਮੁੜ ਆਉਂਦੇ ਆ। ਮੇਰੇ ਸਮਾਜ ਵਾਲਿਓ, ਅਗਰ ਤੁਸੀਂ ਆਪਣੇ ਸਮਾਜ ਨੂੰ ਸੰਭਾਲਣਾ ਚਾਹੁੰਦੇ ਆ, ਇਹ ਸਮਾਜ ਨੂੰ ਸਹੀ ਤਰੀਕੇ ਤੇ ਲੈ ਕੇ ਜਾਣਾ ਚਾਹੁੰਦੇ ਆ, ਸਾਡੀਆਂ ਵਿਗੜਦੀਆਂ ਜਵਾਨੀਆਂ, ਡੁੱਬਦੀਆਂ ਜਵਾਨੀਆਂ, ਸਾਡੀਆਂ ਉੱਜੜਦੀਆਂ ਜਵਾਨੀਆਂ ਨੂੰ ਜੇ ਸੰਭਾਲਣਾ ਚਾਹੁੰਦੇ ਆ, ਫਿਰ ਤੁਹਾਨੂੰ ਆਪ ਡੰਡੇ ਚੱਕ ਕੇ ਸੰਘਰਸ਼ ਕਰਨਾ ਪਵੇਗਾ। ਉਹਨਾਂ ਲੋਕਾਂ ਤੋਂ ਪੁੱਛਣਾ ਪਵੇਗਾ ਜਿਨ੍ਹਾਂ ਨੂੰ ਅਸੀਂ ਪ੍ਰਧਾਨਗੀ ਮੰਡਲ ਦੇ ਵਿੱਚ ਬਿਠਾਉਂਦੇ ਆ ਕਿ ਤੁਸੀਂ ਕਿਹੜੇ ਸਮਾਜ ਦੇ ਰਾਖੇ ਆ? ਤੁਸੀਂ ਸਾਡੇ ਧੀਆਂ ਦੀਆਂ ਸਿਰਾਂ ਨੂੰ ਖਾਲੀ ਕਰ ਦਿੱਤਾ, ਸਾਡੀਆਂ ਮਾਵਾਂ ਦੀਆਂ ਗੋਦੀਆਂ ਖਾਲੀ ਕਰ ਦਿੱਤੀਆਂ, ਸਾਡੇ ਬਜ਼ੁਰਗਾਂ ਦੇ ਜਿਹੜੇ ਹੱਥ ਦੇ ਵਿੱਚ ਸੋਟੀ ਸੀ, ਉਹ ਸੋਟੀ ਤੋੜ ਕੇ ਵਗਾ ਕੇ ਪਰੇ ਮਾਰੀ, ਉਹ ਸੋਟੀ ਤੋਂ ਖਾਲੀ ਕਰ ਦਿੱਤੇ। ਅਗਰ ਇਸ ਨੂੰ ਸਹੀ ਰਸਤੇ ਤੇ ਲੈ ਕੇ ਆਉਣਾ ਹੈ, ਤਾਂ ਮੈਂ ਬੇਨਤੀ ਕਰਾਂਗਾ ਕਿ ਮੇਰੇ ਸਮਾਜ ਵਾਲਿਓ, ਰਾਜਨੀਤਿਕ ਲੋਕਾਂ ਦਾ ਖਹਿੜਾ ਛੱਡ ਕੇ ਇੱਕ ਸਮਾਜ ਸੇਵੀ, ਮੈਂ ਨਹੀਂ ਕਹਾਂਗਾ ਕਿ ਮਨੁੱਖੀ ਅਧਿਕਾਰ ਮੰਚ ਨਾਲ ਜੁੜੋ, ਨਹੀਂ, ਸਮਾਜ ਸੇਵੀ ਇੱਕੋ ਹੀ ਹੁੰਦੇ ਨੇ। ਕਿਹੜੇ ਸਮਾਜ ਸੇਵੀ ਹੁੰਦੇ ਨੇ? ਜਿਹੜੇ ਕਿਸੇ ਦਾ ਵਿਗੜਦਾ ਕੰਮ ਸੰਵਾਰ ਕੇ ਚਲੇ ਜਾਣ, ਦੂਜੇ ਨੂੰ ਦੱਸਣ ਨਾ, ਉਹਨਾਂ ਦਾ ਨਾਂ ਹੈ ਸਮਾਜ ਸੇਵਕ। ਜਿਹੜੇ ਲੋਕ ਸਿਮਰਦੇ ਕੰਮ ਨੂੰ ਵਿਗਾੜ ਦਿੰਦੇ ਨੇ, ਆਪਣੀ ਸ਼ੋਹਰਤ ਦੇ ਲਈ ਦੂਜੇ ਤੇ ਚਿੱਕੜ ਸਿੱਟ ਦਿੰਦੇ ਨੇ, ਉਹਨਾਂ ਨੂੰ ਸਮਾਜ ਸੇਵਕ ਨਹੀਂ ਕਿਹਾ ਜਾਂਦਾ। ਜਿਹੜੇ ਏਦਾਂ ਦੇ ਇਕੱਠ ਹੁੰਦੇ ਨੇ, ਉਹਨਾਂ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਕਿ ਸਮਾਜ ਸੇਵਕਾਂ ਨੂੰ ਬੁਲਾਇਆ ਜਾਵੇ, ਜਿਹੜੇ ਸਮਾਜ ਦੀ ਗੱਲ ਕਰਨ, ਸਮਾਜ ਨੂੰ ਉੱਪਰ ਚੱਕਣ ਦੀ ਗੱਲ ਕਰਨ। ਜਿਹੜਾ ਅੱਜ ਸਾਡਾ ਵਿਗੜਿਆ ਹੋਇਆ, ਰੁਲਿਆ ਹੋਇਆ, ਸਾਡੇ ਤੋਂ ਪਰੇ ਗਿਆ ਸਮਾਜ, ਉਸ ਨੂੰ ਮੁੜ ਕੇ ਫੇਰ ਇਹ ਸੱਥ ਦੇ ਵਿੱਚ ਲੈ ਕੇ ਆਈਏ। ਮੈਂ ਜ਼ਿਆਦਾ ਕੁਝ ਨਾ ਕਹਾਂ। ਸਭ ਤੋਂ ਪਹਿਲਾਂ ਵਧਾਈ ਦੇਵਾਂ ਸਾਡੇ ਇਸ ਸੰਸਥਾ ਦੇ ਮੁੱਖ ਅਧਿਆਪਕਾ ਮੈਡਮ ਮਨਜੀਤ ਕੌਰ ਜੀ ਨੂੰ, ਇਹਨਾਂ ਦੇ ਪੂਰੇ ਸਟਾਫ ਨੂੰ ਤੇ ਨੰਨ੍ਹੇ ਮੁੰਨੇ ਬੱਚੇ ਜਿਨ੍ਹਾਂ ਨੂੰ ਅੱਜ ਅਸੀਂ ਫਸਟ, ਸੈਕੰਡ, ਥਰਡ ਪੋਜੀਸ਼ਨਾਂ ਦੇ ਨਾਲ ਅੱਜ ਸਨਮਾਨਿਤ ਕਰਨਾ ਹੈ। ਆਸ ਵੀ ਕਰਾਂਗੇ ਤੇ ਪ੍ਰਮਾਤਮਾ ਅੱਗੇ ਆਪਾਂ ਸਾਰੇ ਹੀ ਹੱਥ ਜੋੜ ਕੇ ਕਰਜੋਈ ਕਰਾਂਗੇ ਕਿ ਪ੍ਰਮਾਤਮਾ ਇਹਨਾਂ ਬੱਚਿਆਂ ਨੂੰ ਬਲ ਬਖਸ਼ੀਂ ਤਾਂ ਜੋ ਅੱਗੇ ਜਾ ਕੇ ਸਾਡੇ ਸਮਾਜ ਨੂੰ ਸੰਭਾਲ ਸਕਣ। ਮੈਂ 2 ਕੁ ਮਿੰਟ ਹੋਰ ਲਾਵਾਂ, ਮੇਰੀ ਇੱਕ ਗੱਲ ਯਾਦ ਆ ਗਈ।
ਕਿ ਬੱਚਿਓ, ਤੁਸੀਂ ਪੁੱਛਿਆ ਕਰੋ, ਜਦੋਂ ਏਦਾਂ ਅਸੀਂ ਪਿੱਛੇ ਬੈਠੇ ਹੁੰਨੇ ਆ ਨਾ, ਤਾਂ ਇੱਕ ਗੱਲ ਖੜੇ ਹੋ ਕੇ ਪੁੱਛਿਆ ਕਰੋ। ਉਹ ਗੱਲ ਕਿਹੜੀ ਆ? ਆ ਜਿੰਨੇ ਵੀ ਅਸੀਂ ਇੱਧਰ ਪਿੱਛੇ ਪ੍ਰਧਾਨਗੀ ਮੰਡਲ 'ਚ ਬੈਠੇ ਆ, ਪਿਛਲੀਆਂ ਕੁਰਸੀਆਂ ਤੇ, ਇਹਨਾਂ ਤੋਂ ਪੁੱਛਿਆ ਕਰੋ, ਮੈਂ ਵੀ ਵਿੱਚ ਆ, ਮੇਰੇ ਤੋਂ ਵੀ ਪੁੱਛ ਲਿਆ ਕਰੋ ਕਿ ਤੁਸੀਂ ਵੱਡੇ ਹੋ ਗਏ, ਤੁਸੀਂ ਬਜ਼ੁਰਗ ਹੋ ਗਏ, ਤੁਸੀਂ ਸਾਡੇ ਲਈ ਬਹੁਤ ਧੋਖੇ ਕੀਤੇ ਨੇ, ਕਿਹਾ ਕਰੋ, ਫਿਰ ਅਸੀਂ ਤੁਹਾਤੋਂ ਮਾਫੀ ਮੰਗਿਆ ਕਰਾਂਗੇ। ਮੰਤਰੀ ਮੰਡਲ 'ਚ ਬੈਠਿਆਂ ਨੂੰ ਸਾਰਿਆਂ ਨੂੰ ਮੈਂ ਧਿਆਨ ਨਾਲ ਸੁਣਾਉਣ ਦੀ ਕੋਸ਼ਿਸ਼ ਕਰਾਂਗਾ ਕਿ ਬੱਚੇ ਆਪਣੇ ਕੋਲੋਂ ਕਿਉਂ ਕਹਿਣਗੇ ਕਿ ਤੁਸੀਂ ਸਾਨੂੰ ਕੁਝ ਨਹੀਂ ਛੱਡਿਆ, ਮਾਫੀ ਮੰਗੋ। ਉਹ ਕਹਿਣਗੇ ਕਿ ਜਦੋਂ ਤੁਸੀਂ ਸਾਡੇ ਵਰਗੇ ਸੀ ਤਾਂ ਤੁਹਾਨੂੰ ਸਾਫ਼ ਸੁਥਰੀ ਹਵਾ ਮਿਲਿਆ ਕਰਦੀ ਸੀ। ਜਦੋਂ ਤੁਸੀਂ ਸਾਡੇ ਵਰਗੇ ਸੀ ਤੇ ਵਾਤਾਵਰਣ ਸਾਫ਼ ਸੁਥਰਾ ਹੋਇਆ ਕਰਦਾ ਸੀ। ਜਦੋਂ ਸਾਡੇ ਵਰਗੇ ਹੁੰਦੇ ਸੀ, ਖਾਲਾਂ ਤੋਂ ਪਾਣੀ ਪੀ ਲੈਂਦੇ ਸੀ। ਅੱਜ ਤੁਸੀਂ ਸਾਡਾ ਜਿਹੜਾ ਪਾਣੀ ਆ, ਉਹ ਦੂਸ਼ਿਤ ਕਰਕੇ ਰੱਖ ਦਿੱਤਾ, ਸਾਡੀ ਹਵਾ ਦੂਸ਼ਿਤ ਕਰਕੇ ਰੱਖ ਦਿੱਤੀ। ਇਹਦੇ ਵਿੱਚ ਕਸੂਰ ਕਿਹਨਾਂ ਦਾ ਹੈ? ਬੱਚਿਓ, ਸਾਡਾ। ਮੈਂ ਮੰਨਦਾ ਕਿ ਸਾਡਾ ਕਸੂਰ ਆ, ਅਸੀਂ ਤੁਹਾਡੇ ਲਈ ਕੁਝ ਨਹੀਂ ਕਰ ਸਕੇ, ਪਰ ਅੱਜ ਤੁਹਾਡਾ ਵੇਲਾ ਹੈ, ਤੁਸੀਂ ਸਾਨੂੰ ਇੱਕ ਸ਼ਾਬਾਸ਼ੀ ਲੈ ਕੇ ਦਿਖਾਓ ਕਿ ਹਰ ਘਰ ਦੇ ਅੱਗੇ ਇੱਕ ਇੱਕ ਬੂਟਾ ਲਗਾਓ, ਕਿਉਂਕਿ ਆਕਸੀਜਨ ਦੀ ਆਉਣ ਵਾਲੇ ਦਿਨਾਂ 'ਚ ਸਾਨੂੰ ਲੋੜ ਪੈਣੀ ਆ। ਅਗਰ ਅਸੀਂ ਉਹ ਕੁਝ ਨਾ ਕੀਤਾ ਤਾਂ ਮੇਰੇ ਨੰਨੇ ਮੁੰਨੇ ਬੱਚਿਓ, ਧਿਆਨ ਰੱਖਿਓ, ਜਿੱਥੇ ਤੁਹਾਨੂੰ ਟਿਫਨ ਮਿਲਦਾ ਹੈ, ਰੋਟੀ ਦਾ ਡੱਬਾ ਮਿਲਦਾ ਹੈ ਨਾ, ਉੱਥੇ ਫਿਰ ਸਾਨੂੰ ਤੁਹਾਡੇ ਲਈ ਆਕਸੀਜਨ ਦੀਆਂ ਬੋਤਲਾਂ ਵੀ ਦੇਣੀਆਂ ਪਿਆ ਕਰਨਗੀਆਂ ਕਿ ਜਿੱਥੇ ਆਕਸੀਜਨ ਦੀ ਘਾਟ ਲੱਗੇ, ਆਕਸੀਜਨ ਲੈ ਲਿਓ। ਅਗਰ ਇਸ ਨੂੰ ਸਾਫ਼ ਸੁਥਰਾ, ਵਧੀਆ, ਤੰਦਰੁਸਤ ਸਾਡਾ ਇਹ ਸਮਾਜ ਬਣਾਉਣਾ ਚਾਹੁੰਦੇ ਆ, ਫਿਰ ਸਾਨੂੰ ਵਾਤਾਵਰਣ ਵੱਲ ਪਾਣੀ ਨੂੰ ਦੂਸ਼ਿਤ ਹੋਣ ਤੋਂ ਰੋਕਣਾ ਪਵੇਗਾ। ਇਹ ਰੋਕਣ ਦੇ ਲਈ ਸਾਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਪੈਣਗੇ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮੰਗਾਂ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।